ਜਿੰਨੀ ਦੇਰ ਉਹ ਗੱਲ ਸਾਹਮਣੇ ਨਹੀਂ ਆਂਦੀ, ਐਸੀ ਹਜ਼ਾਰਾਂ ਚਾਰੂ ਮਹਿਤਾ, ਐਸੇ ਹਜ਼ਾਰਾਂ ਵਿਕਰਮ ਫੜੇ ਜਾਣ, ਕੋਈ ਫਰਕ ਨਹੀਂ ਪੈਂਦਾ। ਐਸਡੀਐਮ ਕੋਲ ਬਹੁਤ ਪਾਵਰਸ ਹੁੰਦੀਆਂ ਨੇ ਤੇ ਉਹ ਪਾਵਰਸ ਦਾ ਇਸਤੇਮਾਲ ਗਲਤ ਪਾਸੇ ਜਾ ਰਿਹਾ। ਪਰ ਸਵਾਲ ਹੈ ਕਿ ਇਸ ਤੰਤਰ ਨੂੰ ਤੋੜੇਗਾ ਕੌਣ? ਕਿਵੇਂ ਟੁੱਟੇਗਾ ਤੰਤਰ? ਸਾਨੂੰ ਹੁਣ ਦੇਸ਼ ਦੇ ਵਿੱਚ, ਇਹ ਨਹੀਂ ਕਿ ਪੰਜਾਬ 'ਚ ਤੰਤਰ ਚੱਲ ਰਿਹਾ, ਕਿ ਪੂਰੇ ਦੇਸ਼ 'ਚ ਇਸ ਤਰ੍ਹਾਂ ਦਾ ਤੰਤਰ ਚੱਲ ਰਿਹਾ। ਇਹਦੇ ਵਾਸਤੇ ਨਾ ਸਾਨੂੰ ਇੱਕ ਬਹੁਤ ਸਟਰੋਂਗ ਪਾਲਿਸੀ ਲਿਆਉਣੀ ਪਏਗੀ। ਇੱਕ ਲੰਬਾ ਸਿਸਟਮ ਹੋ ਚੁੱਕਾ ਮੈਮ। ਇਹਦੇ ਵਿੱਚ ਇਕੱਲਾ ਇਹ ਨਹੀਂ ਹੈ ਕਿ ਇਕੱਲਾ ਇੱਕ ਅਫਸਰ ਇਨਵੋਲਵਡ ਹੈ, ਬਹੁਤ ਸਾਰੇ ਅਫਸਰ ਇਨਵੋਲਵ ਹੋਣਗੇ, ਬਹੁਤ ਸਾਰੇ ਲੀਡਰ ਵੀ ਇਨਵੋਲਵ ਹੋਣਗੇ। ਇਹਨਾਂ ਨੂੰ ਪੁੱਠੇ ਰਾਹ ਤੋਰਦਾ ਕੌਣ ਹੈ? ਇਹਨਾਂ ਨੂੰ ਪੁੱਠੇ ਰਾਹ ਲੀਡਰ ਹੀ ਤੋਰਦੇ ਸਾਡੇ। ਸਵਾਲ ਹੈ ਕਿ ਕਿਆ ਉਹਨਾਂ ਲੀਡਰਾਂ ਤੱਕ ਪਹੁੰਚ ਕੀਤੀ ਜਾਏਗੀ ਜਿਨ੍ਹਾਂ ਲੀਡਰਾਂ ਦੇ ਕਹਿਣ ਤੇ ਜਾਂ ਜਿਨ੍ਹਾਂ ਲੀਡਰਾਂ ਦੇ ਵਾਸਤੇ ਇਹ ਸਾਰਾ ਭ੍ਰਸ਼ਟਾਚਾਰ ਹੋਇਆ? ਅਫਸਰ ਸਰਕਾਰ ਦਾ ਆਈਨਾ ਹੁੰਦਾ। ਤੁਸੀਂ ਆਪਣਾ ਚਿਹਰਾ ਦੇਖਦੇ ਹੋ, ਆਪਣੇ ਚਿਹਰੇ ਨੂੰ ਦੇਖਦੇ ਹੋ, ਇਸ ਤਰ੍ਹਾਂ ਸਰਕਾਰ ਦਾ ਚਿਹਰਾ ਉਹਦੇ ਪ੍ਰਸ਼ਾਸਨਿਕ ਢਾਂਚੇ ਵੱਲ ਨਜ਼ਰ ਆਉਂਦਾ। ਇਸ ਤਰ੍ਹਾਂ ਦੇ ਮਾਮਲੇ ਇਹ ਸਾਨੂੰ ਇਸ ਤੰਤਰ ਨੂੰ ਸ਼ੋਅ ਕਰ ਰਹੇ ਨੇ ਕਿ ਬਹੁਤ ਕੁਝ ਗਲਤ ਹੋ ਰਿਹਾ ਹੈ। ਸੋ ਹਾਰਡ ਪਨਿਸ਼ਮੈਂਟ ਦੀ ਬਹੁਤ ਲੋੜ ਹੈ। ਅਗਰ ਉਹ ਹੁੰਦੀ ਹੈ ਤਾਂ ਯਕੀਨਨ ਅਸੀਂ ਉਮੀਦ ਕਰ ਸਕਦੇ ਹਾਂ ਕਿ ਕਰਪਸ਼ਨ ਖਤਮ ਹੋਏਗੀ, ਲੇਕਿਨ ਅਗਰ ਇਸ ਤਰ੍ਹਾਂ ਦਾ ਕੰਮ ਨਾ ਆਇਆ ਤਾਂ ਆਉਣ ਵਾਲੇ ਸਮੇਂ 'ਚ ਬਹੁਤ ਸਾਰੀ ਚਾਰੂ ਮਹਿਤਾ, ਬਹੁਤ ਸਾਰੇ ਵਿਕਰਮ ਜਿਹੜੇ ਨੇ, ਉਹ ਤੁਹਾਨੂੰ ਨਜ਼ਰ ਆਉਣਗੇ। ਸਿਸਟਮ ਨਹੀਂ ਬਦਲਿਆ, ਕਰਪਸ਼ਨ ਨਹੀਂ ਰੁਕ ਸਕੀ। ਕਈ ਕਈ ਲੀਡਰ 2-200 ਕਰੋੜ ਦੇ ਘਪਲਿਆਂ ਦੇ ਅੰਦਰ ਗਏ, ਠੀਕ ਹੈ, ਜ਼ਮਾਨਤ ਤੇ ਬਾਹਰ ਆ ਗਏ, ਛੁੱਟੀ, ਕਦੀ ਕੋਈ ਚਰਚਾ ਹੀ ਨਹੀਂ ਹੋਈ। ਸੋ ਜਿੰਨੀ ਦੇਰ ਤੱਕ ਕਾਨੂੰਨ ਦਾ ਡੰਡਾ ਤੇਜ਼ ਨਹੀਂ ਹੋਏਗਾ, ਸਟਰੋਂਗ ਨਹੀਂ ਹੋਏਗਾ, ਜਿੰਨੀ ਦੇਰ ਤੱਕ ਕਾਨੂੰਨ ਦੀ ਝਾੜ ਸਹੀ ਤਰੀਕੇ ਨਾਲ ਨਹੀਂ ਪਏਗੀ, ਇਹ ਕੰਮ ਨਹੀਂ ਰੁਕਣਾ। ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਗੱਲ ਕੀਤੀ ਜਾਵੇ ਤਾਂ ਕਰੋੜਾਂ ਰੁਪਏ ਦੀ ਆਮਦਨ ਨਿਕਲੀ, ਵਿਦੇਸ਼ਾਂ ਤੱਕ ਜਾਣਾ ਪਿਆ, ਸੀਬੀਆਈ ਨੂੰ ਇੰਟਰਵੀਨ ਕਰਨਾ ਪਿਆ। ਹੁਣ ਵੀ ਵਿਜੀਲੈਂਸ ਨੇ ਅਗਰ ਕੋਈ ਕਾਰਵਾਈ ਕੀਤੀ ਹੈ ਤਾਂ ਉਹ ਇੱਕ ਜੈਨੂਇਨ ਕਾਰਵਾਈ ਹੈ।
ਅੱਜ ਗੱਲ ਕਰਾਂਗੇ ਦੋ ਵੱਡੇ ਮਾਮਲਿਆਂ ਦੀ, ਜਿਨ੍ਹਾਂ ਨੇ ਪੰਜਾਬ ਦੇ ਪ੍ਰਸ਼ਾਸਨਿਕ ਢਾਂਚੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਐਸਡੀਐਮ ਬਟਾਲਾ ਦੇ ਦਫ਼ਤਰ 'ਚ ਵਿਜੀਲੈਂਸ ਦੀ ਰੇਡ ਅਤੇ ਏਡੀਸੀ ਚਾਰੂ ਮੀਤਾ ਦਾ ਮਾਮਲਾ। ਦੱਸ ਦਈਏ ਕਿ ਇਹ ਦੋਵੇਂ ਮਾਮਲੇ ਅਜਿਹੇ ਮਾਮਲੇ ਹਨ ਜਿਨ੍ਹਾਂ ਨੇ ਸਿਸਟਮ ਦੀ ਸੱਚਾਈ ਦੇ ਵੱਡੇ ਇਮਤਿਹਾਨ ਵਾਂਗ ਖੜੇ ਹੋ ਗਏ ਹਨ ਕਿ ਆਖਿਰਕਾਰ ਪ੍ਰਸ਼ਾਸਨਿਕ ਢਾਂਚੇ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਕਿਸ ਤਰ੍ਹਾਂ ਸਿਸਟਮ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੱਜਕੱਲ ਵਿਜੀਲੈਂਸ ਦੀ ਰੇਡ ਜਿਹੜੀ ਹੈ ਉਹ ਪ੍ਰਸ਼ਾਸਨਿਕ ਢਾਂਚਿਆਂ ਵੱਲ ਜ਼ਿਆਦਾ ਦਿਖਾਈ ਦੇ ਰਹੀ ਹੈ?
ਦੇਖੋ, ਸਭ ਤੋਂ ਪਹਿਲੇ ਖੁਲਾਸਾ ਭੁੱਲਰ ਤੋਂ ਹੋਇਆ ਸੀ। ਭੁੱਲਰ ਤੋਂ ਬਾਅਦ ਇੱਕ ਚੇਨ ਜਿਹੜੀ ਬਣਦੀ ਨਜ਼ਰ ਆ ਰਹੀ ਹੈ ਔਰ ਇਸ ਤੋਂ ਜ਼ਾਹਰ ਹੋ ਰਿਹਾ ਹੈ ਕਿ ਦਾਲ 'ਚ ਕੁਝ ਕਾਲਾ ਹੈ। ਦੇਖੋ, ਭੇਡਾਂ, black sheeps are everywhere, ਜਿਹਨੂੰ ਅਸੀਂ ਭੇਡਾਂ ਕਹਿੰਦੇ ਆ, ਭੇਡਾਂ ਹਰ ਮਹਿਕਮੇ 'ਚ ਹੁੰਦੀ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਸਾਰੇ ਮਹਿਕਮੇ ਦੇ ਲੋਕ ਗਲਤ ਨੇ। ਮਹਿਕਮੇ 'ਚ ਚੰਗੇ ਲੋਕ ਵੀ ਨੇ ਤੇ ਮਹਿਕਮੇ 'ਚ ਮਾੜੇ ਲੋਕ ਵੀ ਨੇ, ਪਰ ਮਾੜੇ ਲੋਕਾਂ ਦਾ ਜਿਹੜਾ ਡੰਕ ਹੈ, ਉਹਦਾ ਜ਼ਹਿਰ ਐਡਾ ਵੱਡਾ ਕਿ ਉਹਨੂੰ ਪੀਣਾ ਬਹੁਤ ਮੁਸ਼ਕਲ ਹੋ ਰਿਹਾ। ਤੁਸੀਂ ਦੇਖੋ, ਇੱਕ ਪਾਸੇ ਇਮਾਨਦਾਰ ਲੌਬੀ ਹੈ, ਇੱਕ ਪਾਸੇ ਬੇਈਮਾਨ ਲੌਬੀ ਹੈ। ਬੇਈਮਾਨ ਲੌਬੀ ਦੇ ਸਿਰਫ ਚਾਰ ਕੇਸ ਸਾਹਮਣੇ ਆਏ ਆ। ਇੱਕ ਪਹਿਲਾ ਮਾਮਲਾ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਸਾਹਮਣੇ ਆਇਆ ਸੀ ਸੰਗਰੂਰ ਦੇ, ਫਿਰ ਇੱਕ ਜਿਹੜੇ ਨੇ ਇੱਕ ਹੋਰ ਅਧਿਕਾਰੀ ਨੂੰ, ਪ੍ਰਸ਼ਾਸਨਿਕ ਅਧਿਕਾਰੀ ਨੂੰ ਸਸਪੈਂਡ ਕੀਤਾ ਗਿਆ। ਉਸ ਤੋਂ ਬਾਅਦ ਚਾਰੂ ਮੀਤਾ ਦਾ ਮਾਮਲਾ ਆਇਆ ਤੇ ਉਸ ਤੋਂ ਬਾਅਦ ਵਿਕਰਮਜੀਤ ਹਨਾ ਦਾ ਮਾਮਲਾ ਬਟਾਲੇ 'ਚ ਆਇਆ। ਤੁਸੀਂ ਦੇਖੋ ਕਿ ਇਹ ਸਾਰੇ ਉੱਚ ਪਦਵੀਆਂ ਤੇ ਤੈਨਾਤ ਸੀ। ਇਹਦੇ ਵਿੱਚ ਇਸ ਤੋਂ ਇਲਾਵਾ ਬਹੁਤ ਸਾਰੇ ਮਾਮਲੇ ਹੁੰਦੇ ਨੇ, ਕਈ ਵਾਰ ਕੋਈ ਐਸਐਚਓ ਪਕੜਿਆ ਜਾਂਦਾ ਹੈ, ਕੋਈ ਏਐਸਆਈ ਪਕੜਿਆ ਜਾਂਦਾ, ਉਹ ਬਹੁਤ ਸਾਰੇ ਮਾਮਲੇ ਆਉਂਦੇ ਨੇ। ਪਰ ਤੁਸੀਂ ਦੇਖੋ ਕਿ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਅੱਜ ਵੀ ਪੰਜਾਬ ਦੀ ਜਿਹੜੀ ਇਸ ਪ੍ਰਣਾਲੀ ਦੇ ਵਿੱਚ ਸ਼ਾਮਲ ਨੇ, ਪੰਜਾਬ ਨੂੰ ਡੱਸ ਮਾਰ ਰਹੇ ਨੇ। ਔਰ ਤੁਸੀਂ ਦੇਖੋ, ਪੈਸੇ ਕੋਈ ਘੱਟ ਨਹੀਂ ਹੈ। ਅੱਜ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਗੱਲ ਕੀਤੀ ਜਾਵੇ ਤਾਂ ਕਰੋੜਾਂ ਰੁਪਏ ਦੀ ਆਮਦਨ ਨਿਕਲੀ, ਵਿਦੇਸ਼ਾਂ ਤੱਕ ਜਾਣਾ ਪਿਆ, ਸੀਬੀਆਈ ਨੂੰ ਇੰਟਰਵੀਨ ਕਰਨਾ ਪਿਆ। ਹੁਣ ਵੀ ਵਿਜੀਲੈਂਸ ਨੇ ਅਗਰ ਕੋਈ ਕਾਰਵਾਈ ਕੀਤੀ ਹੈ ਤਾਂ ਉਹ ਇੱਕ ਜੈਨੂਅਨ ਕਾਰਵਾਈ ਹੈ। ਪਰ ਸਵਾਲ ਹੈ ਕਿ ਇਸ ਤੰਤਰ ਨੂੰ ਤੋੜੇਗਾ ਕੌਣ? ਕਿਵੇਂ ਟੁੱਟੇਗਾ ਤੰਤਰ? ਮੈਂ ਤੁਹਾਨੂੰ ਇੱਥੇ ਨਾ ਇੱਕ ਸਿੰਗਾਪੁਰ ਦੀ ਗੱਲ ਦੱਸਣਾ ਚਾਹੁੰਦਾ। ਦੱਸਿਆ ਜਾਂਦਾ ਕਿ ਸਿੰਗਾਪੁਰ ਕਿਸੇ ਟਾਈਮ ਦੇ ਉੱਤੇ ਨਾ ਇੱਕ ਬਹੁਤ ਭ੍ਰਸ਼ਟ ਦੇਸ਼ ਮੰਨਿਆ ਜਾਂਦਾ ਸੀ ਤੇ ਅੱਜ ਸਿੰਗਾਪੁਰ ਦੁਨੀਆ ਦੇ ਸਭ ਤੋਂ ਇਮਾਨਦਾਰ ਔਰ ਵਧੀਆ ਐਡਮਿਨਿਸਟ੍ਰੇਟਿਵ ਰਿਫਾਰਮਸ ਦੇ ਵਿੱਚ ਉਸ ਦਾ ਨਾਮ ਆਉਂਦਾ। ਸੋ ਸਾਨੂੰ ਹੁਣ ਦੇਸ਼ ਦੇ ਵਿੱਚ, ਯਾਨੀ ਕਿ ਪੰਜਾਬ 'ਚ ਤੰਤਰ ਚੱਲ ਰਿਹਾ ਕਿ ਪੂਰੇ ਦੇਸ਼ 'ਚ ਇਸ ਤਰ੍ਹਾਂ ਦਾ ਤੰਤਰ ਚੱਲ ਰਿਹਾ, ਇਹਦੇ ਵਾਸਤੇ ਨਾ ਸਾਨੂੰ ਇੱਕ ਬਹੁਤ ਸਟਰੋਂਗ ਪਾਲਿਸੀ ਲਿਆਉਣੀ ਪਏਗੀ। ਦੇਖੋ, ਉਹਨੇ ਕੰਮ ਕਿਉਂ ਕੀਤਾ? ਤੁਸੀਂ ਦੇਖੋ ਕਿ ਹਾਈਵੇ ਤੇ ਜਿਹੜਾ ਚਾਰੂ ਮੀਤਾ ਨੇ, ਉਹਨਾਂ ਤੇ ਮਾਮਲਾ ਆ ਰਿਹਾ ਕਿ ਜਿਹੜਾ ਹੈ ਕਿ ਹਾਈਵੇ ਦੀ ਜ਼ਮੀਨ ਐਕਵਾਇਰ ਕਰਨ ਦਾ ਮਾਮਲਾ ਸੀ। 5 ਸਾਲ ਉਹਦੀ ਇਨਕੁਆਇਰੀ ਚੱਲੀ। 5 ਸਾਲ ਦੇ ਵਿੱਚ ਕੀ ਕੁਝ ਹੋਇਆ? ਕਿਉਂ ਇਨਕੁਆਇਰੀ ਨੂੰ 2 ਦਿਨਾਂ 'ਚ ਜਾਂ 3 ਦਿਨਾਂ ਜਾਂ 4 ਦਿਨਾਂ 'ਚ ਜਾਂ ਮਹੀਨੇ 'ਚ, 2 ਮਹੀਨੇ 'ਚ ਖਤਮ ਨਹੀਂ ਕੀਤਾ ਗਿਆ? ਵਿਕਰਮਜੀਤ ਐਸਡੀਐਮ ਨੇ ਔਰ ਸਭ ਤੋਂ ਵੱਡੀ ਗੱਲ ਹੈ ਨਗਰ ਨਿਗਮ ਦੇ ਕਮਿਸ਼ਨਰ ਵੀ ਨੇ, ਉਹਨਾਂ ਤੇ ਮਾਮਲੇ। ਦੇਖੋ, ਨਗਰ ਨਿਗਮ ਦਾ ਕੋਈ ਕਮਿਸ਼ਨਰ ਹੈ ਜਾਂ ਨਗਰ ਜਿਹੜੀ ਉਹਨਾਂ ਦੀ ਕੌਂਸਲ ਨੇ, ਐਸਡੀਐਮ ਕੋਲ ਬਹੁਤ ਪਾਵਰਸ ਹੁੰਦੀਆਂ ਨੇ ਤੇ ਉਹ ਪਾਵਰਸ ਦਾ ਇਸਤੇਮਾਲ ਗਲਤ ਪਾਸੇ ਜਾ ਰਿਹਾ। ਇੱਕ ਲੰਬਾ ਸਿਸਟਮ ਹੋ ਚੁੱਕਾ ਮੈਮ। ਇਹਦੇ ਵਿੱਚ ਇਕੱਲਾ ਇਹ ਨਹੀਂ ਹੈ ਕਿ ਇਕੱਲਾ ਇੱਕ ਅਫਸਰ ਇਨਵੋਲਵਡ ਹੈ, ਬਹੁਤ ਸਾਰੇ ਅਫਸਰ ਇਨਵੋਲਵ ਹੋਣਗੇ, ਬਹੁਤ ਸਾਰੇ ਲੀਡਰ ਵੀ ਇਨਵੋਲਵ ਹੋਣਗੇ। ਇਕੱਲੇ ਤੁਸੀਂ ਅਫਸਰਾਂ ਦੇ ਉੱਤੇ ਜੇਕਰ ਸੁੱਟੀ ਜਾਓ ਕਿ ਯਾਰ ਅਫਸਰ ਗਲਤ ਹੈ, ਅਫਸਰ ਗਲਤ ਹੈ, no, that is wrong. ਪਿਛਲਾ ਤਾਣਾ ਬਾਣਾ ਜਿਹੜਾ ਚੱਲਦਾ ਨਾ, ਇਹਨਾਂ ਨੂੰ ਪੁੱਠੇ ਰਾਹ ਤੋਰਦਾ ਕੌਣ ਹੈ? ਇਹਨਾਂ ਨੂੰ ਪੁੱਠੇ ਰਾਹ ਲੀਡਰ ਹੀ ਤੋਰਦੇ ਸਾਡੇ।
ਸਵਾਲ ਹੈ ਕਿ ਕਿਆ ਉਹਨਾਂ ਲੀਡਰਾਂ ਤੱਕ ਪਹੁੰਚ ਕੀਤੀ ਜਾਏਗੀ ਜਿਨ੍ਹਾਂ ਲੀਡਰਾਂ ਦੇ ਕਹਿਣ ਤੇ ਜਾਂ ਜਿਨ੍ਹਾਂ ਲੀਡਰਾਂ ਦੇ ਵਾਸਤੇ ਇਹ ਸਾਰਾ ਭ੍ਰਸ਼ਟਾਚਾਰ ਹੋਇਆ? ਜਿੰਨੀ ਦੇਰ ਉਹ ਗੱਲ ਸਾਹਮਣੇ ਨਹੀਂ ਆਂਦੀ, ਐਸੀ ਹਜ਼ਾਰਾਂ ਚਾਰੂ ਮਿੱਤਾ, ਐਸੇ ਹਜ਼ਾਰਾਂ ਵਿਕਰਮ ਫੜੇ ਜਾਣ, ਕੋਈ ਫਰਕ ਨਹੀਂ ਪੈਂਦਾ ਜੀ।
ਸਰ, ਵਿਜੀਲੈਂਸ ਵੀ ਹੁਣ ਲਗਾਤਾਰ ਕਾਰਵਾਈਆਂ ਕਰਦੀ ਹੋਈ ਨਜ਼ਰ ਆ ਰਹੀ ਹੈ। ਕਿ ਵਿਜੀਲੈਂਸ ਤੇ ਵੀ ਕੋਈ ਦਬਾਅ ਹੈ ਸਿਸਟਮ ਨੂੰ ਸਾਫ਼ ਕਰਨ ਲਈ, ਜਾਂ ਫਿਰ ਜੋ ਸ਼ਿਕਾਇਤ ਕਰਤਾ ਉਹਨਾਂ ਦੇ ਵੱਲੋਂ ਹੀ ਜਿਹੜਾ ਕਿਹਾ ਜਾਂਦਾ ਹੈ ਕਿ?
ਦੇਖੋ, ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਹੋ ਸਕਦਾ ਹੈ ਕਿ ਇਹਨਾਂ ਦੀ ਕੋਈ ਵੀਡੀਓ ਚੈਟ ਜਾਂ ਆਡੀਓ ਚੈਟ ਜਾਂ ਕੋਈ WhatsApp message ਜਾਂ ਕੋਈ ਇੱਦਾਂ ਦੀ ਚੀਜ਼ ਜਿਹੜੀ ਕਿ ਉਹਨਾਂ ਦੇ ਹੱਥ ਲੱਗੀ ਹੈ। ਦੇਖੋ, ਕੋਈ ਵੀ ਅਫਸਰ ਦੀ ਅਗਰ ਕੋਈ ਇਸ ਤਰ੍ਹਾਂ ਦੀ ਨਲਾਇਕੀ ਸਾਹਮਣੇ ਆਂਦੀ ਨਾ, ਤਾਂ ਉਹਦੇ ਵਿੱਚ ਬਦਨਾਮੀ ਸਰਕਾਰ ਦੀ ਹੁੰਦੀ ਹੈ। ਅਫਸਰ ਸਰਕਾਰ ਦਾ ਆਈਨਾ ਹੁੰਦਾ। ਤੁਸੀਂ ਆਪਣਾ ਚਿਹਰਾ ਦੇਖਦੇ ਹੋ, ਆਪਣੇ ਚਿਹਰੇ ਨੂੰ ਦੇਖਦੇ ਹੋ, ਇਸ ਤਰ੍ਹਾਂ ਸਰਕਾਰ ਦਾ ਚਿਹਰਾ ਉਹਦੇ ਪ੍ਰਸ਼ਾਸਨਿਕ ਢਾਂਚੇ ਵੱਲ ਨਜ਼ਰ ਆਉਂਦਾ। ਤੁਸੀਂ ਦੇਖੋ, ਇਸ ਢਾਂਚੇ ਜਿਹੜੇ ਲੋਕ ਆਏ ਨੇ, ਜਿਹੜੇ ਫੜੇ ਗਏ ਨੇ, ਇਹ ਤੇ ਇੱਕ ਸ਼ਿਕਾਇਤ ਦੇ ਉੱਤੇ ਮਾਮਲਾ ਦਰਜ ਹੋਇਆ। ਉਹਨਾਂ ਨੇ ਕਿੰਨੇ ਕੁ ਲੋਕਾਂ ਨੂੰ ਸਤਾਇਆ ਹੋਏਗਾ, ਕਦੀ ਇਹ ਸੋਚਿਆ ਕਦੀ? ਕਿੰਨੇ ਕੁ ਲੋਕ ਸਤੇ ਹੋਣਗੇ? ਕਿੰਨਾ ਸਾਡੀ ਜਿਹੜਾ ਰਾਜਸਵ ਹੈ, ਜਿਹੜਾ ਸਾਡਾ ਜਨਤਾ ਦਾ ਪੈਸਾ, ਉਹਦਾ ਨੁਕਸਾਨ ਕੀਤਾ, ਆਪਣੀਆਂ ਜੇਬਾਂ ਭਰੀਆਂ ਹੋਣਗੀਆਂ। ਸਵਾਲ ਹੈ ਕਿ ਇਹਨਾਂ ਤੇ ਕਾਰਵਾਈ ਕਿਵੇਂ ਹੋਏਗੀ? ਵਿਜੀਲੈਂਸ ਦਾ ਪਰਚਾ ਦਰਜ ਹੁੰਦਾ, ਵਿਜੀਲੈਂਸ ਦਾ ਅਗਰ ਤੁਸੀਂ ਸਕਸੈਸ ਰੇਟ ਪੜ੍ਹੋ ਨਾ, ਜਿਹੜਾ ਉਹਨਾਂ ਨੂੰ ਸਜ਼ਾ ਦਿਵਾਉਣ ਦਾ ਸਕਸੈਸ ਰੇਟ ਹੈ, ਉਹ ਮਹਿਜ 10-12% ਹੈ। ਸਵਾਲ ਹੈ ਕਿ ਇਸ ਨੂੰ ਮੁਕਾਮ ਤੱਕ ਕਿਵੇਂ ਲੈ ਕੇ ਜਾਣਾ, ਇਹ ਵੱਡਾ ਸਵਾਲ ਹੈ। ਪਰ ਇਸ ਤਰ੍ਹਾਂ ਦੇ ਮਾਮਲੇ ਇਹ ਸਾਨੂੰ ਇਸ ਤੰਤਰ ਨੂੰ ਸ਼ੋਅ ਕਰ ਰਹੇ ਨੇ ਕਿ ਬਹੁਤ ਕੁਝ ਗਲਤ ਹੋ ਰਿਹਾ ਹੈ। ਦੇਖੋ, ਲੀਡਰਸ ਦੀ ਇਨਵੋਲਵਮੈਂਟ ਕਿਉਂ ਹੁੰਦੀ ਹੈ? ਤੁਸੀਂ ਦੇਖੋ, ਕੋਈ ਪੰਜਾਬ 'ਚ ਇਸ ਤਰ੍ਹਾਂ ਦਾ ਲੀਡਰ ਨਹੀਂ ਹੈ ਜਿਹੜਾ ਆਪਣਾ ਕਾਰੋਬਾਰ ਕਰਦਾ ਹੋਵੇ ਤੇ ਨਾਲ ਜਿਹੜਾ ਹੈ ਉਹ ਆਪਣੀ ਲੀਡਰੀ ਚਮਕਾਉਂਦਾ ਹੋਵੇ। ਲੀਡਰ ਬਣ ਗਿਆ, that means he is on a safe side. ਉਹਨਾਂ ਨੂੰ ਇਸ ਸੇਫ ਸਾਈਡ ਵੱਲ ਲੈ ਕੇ ਕੌਣ ਜਾਂਦੇ ਨੇ? ਇਸ ਤਰ੍ਹਾਂ ਦੇ ਅਫਸਰ। ਦੇਖੋ, ਅਲਟੀਮੇਟਲੀ ਜੇਕਰ ਵਿਜੀਲੈਂਸ ਕਰ ਰਹੀ ਹੈ ਤੇ ਸਰਕਾਰ ਨੂੰ ਵੀ ਆਪਣਾ ਅਕਸ ਬਚਾਉਣ ਵਾਸਤੇ ਕਰ ਰਹੀ ਹੈ। ਸਰਕਾਰ ਨੂੰ ਵੀ ਪਤਾ ਕਿ ਥੱਲੇ ਭ੍ਰਸ਼ਟਾਚਾਰ ਬਹੁਤ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਭ੍ਰਸ਼ਟਾਚਾਰ ਨੂੰ ਖਤਮ ਕਰਨ ਦੇ ਐਲਾਨ ਦੇ ਨਾਲ ਆਈ ਹੋਈ ਇੱਕ ਪਾਰਟੀ ਹੈ। ਬਾਕੀ ਸਿਆਸੀ ਪਾਰਟੀਆਂ ਤੇ ਇਹਨਾਂ ਦੀ ਆਈਡੀਓਲੋਜੀ 'ਚ ਫਰਕ ਸੀ, ਕਿਉਂਕਿ ਇਹਨਾਂ ਨੇ ਜੋ ਕਿਹਾ ਉਹ ਕਹਿੰਦੇ ਸੀ ਕਰਕੇ ਦਿਖਾਵਾਂਗੇ। ਪਰ ਸਵਾਲ ਹੈ ਕਿ ਇਹ ਜਾਲਾ ਇੰਨਾ ਕੁ ਵੱਡਾ ਔਰ ਐਡਾ ਕੁ ਗੰਦਾ ਹੈ ਕਿ ਇਸ ਦੇ ਵਿੱਚੋਂ ਕਿਸੇ ਸਰਕਾਰ ਵਾਸਤੇ ਪਾਰ ਪਾਣਾ ਬਹੁਤ ਮੁਸ਼ਕਲ ਹੈ, ਕਿਉਂਕਿ ਮਿਲੀ ਭੁਗਤ ਬਹੁਤ ਵੱਡੇ ਪੱਧਰ ਤੇ ਹੈ। ਔਰ ਜਿਹੜੀ ਇਮਾਨਦਾਰ ਲੌਬੀ ਹੈ ਨਾ, ਇੱਕ ਇਮਾਨਦਾਰ ਲੌਬੀ, ਉਹ ਘੁਟਨ ਮਹਿਸੂਸ ਕਰਦੀ ਹੈ ਕਿ ਮੈਂ ਇਸ ਬੇਈਮਾਨ ਟੋਲੇ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਬਾਹਰ ਕੱਢ ਸਕਾਂ, ਕਿਉਂਕਿ ਇਮਾਨਦਾਰ ਜਿਹੜਾ ਅਫਸਰ ਹੈ ਨਾ, ਉਸ ਦੀ ਇੱਕ ਆਪਣੀ ਕਲਾਸ ਹੁੰਦੀ ਹੈ।
ਸੋ ਇਮਾਨਦਾਰ ਅਫਸਰ ਨੂੰ ਅੱਗੇ ਲੈ ਕੇ ਆਉਣਾ ਔਰ ਇਹਨਾਂ ਭ੍ਰਿਸ਼ਟ ਲੋਕਾਂ ਦੇ ਉੱਤੇ ਕਾਰਵਾਈ ਕਰਨਾ, ਇਹ ਬਹੁਤ ਜ਼ਰੂਰੀ ਹੈ। ਔਰ ਇਹਦੇ ਨਾਲ ਨਾਲ ਇਕੱਲੇ ਇੱਕ ਅਫਸਰ ਨੂੰ ਫੜ ਕੇ ਕਾਰਵਾਈ ਜੇ ਸਰਕਾਰ ਵੀ ਕਰਦੀ ਹੈ ਜਾਂ ਵਿਜੀਲੈਂਸ ਵੀ ਕਰਦਾ ਹੈ, ਤਾਂ ਮੈਂ ਨਹੀਂ ਸਮਝਦਾ ਕਿ ਠੀਕ ਹੋਏਗਾ। ਇਹਨਾਂ ਦੇ ਨਾਲ ਨਾਲ ਜਿਹੜੇ ਲੋਕ ਜੁੜੇ ਸੀ ਨਾ, ਚਾਹੇ ਪੋਲੀਟੀਸ਼ੀਅਨ ਹੋਣ, ਚਾਹੇ ਜਿਹੜਾ ਮਰਜ਼ੀ ਹੋਵੇ, ਉਹਦੇ ਤੇ ਕਾਰਵਾਈ ਕਰਨੀ ਬਣਦੀ ਹੈ ਤਾਂ ਕਿ ਸੱਚ ਸਾਹਮਣੇ ਆ ਜਾਵੇ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਦੀ ਕਰਪਸ਼ਨ ਕਰਨ ਦੀ ਲੋੜ ਉਹਨਾਂ ਨੂੰ ਪਈ। ਜੀ।
ਸਰ, ਵਿਜੀਲੈਂਸ ਕਾਰਵਾਈਆਂ ਕਰਦੀ ਹੈ ਲਗਾਤਾਰ, ਗ੍ਰਿਫਤਾਰੀਆਂ ਹੋ ਜਾਂਦੀਆਂ ਨੇ, ਲੇਕਿਨ ਉਹਨਾਂ ਦੇ ਜਿਹੜੇ ਕੇਸ ਨੇ ਇਨਵੈਸਟੀਗੇਸ਼ਨ ਕਰਨ ਨੂੰ ਕਈ ਕਈ ਸਾਲ ਲੱਗ ਜਾਂਦੇ ਨੇ, ਉਹ ਬਹੁਤ ਟਾਈਮ ਲੱਗ ਜਾਂਦਾ ਉਹਨਾਂ ਚੀਜ਼ਾਂ ਨੂੰ, ਉਦੋਂ ਤੱਕ ਸਰਕਾਰਾਂ ਵੀ ਬਦਲ ਜਾਂਦੀਆਂ।
ਦੇਖੋ, ਨਾਰਮਲੀ ਤੁਸੀਂ ਦੇਖੋ ਕਿ ਵਿਜੀਲੈਂਸ ਦੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਲੋਕ ਬਾਇੱਜ਼ਤ ਬਰੀ ਹੁੰਦੇ ਆ। ਤੁਸੀਂ ਦੇਖੋ, ਇੱਕ ਭ੍ਰਿਸ਼ਟਾਚਾਰ ਦਾ ਆਰੋਪੀ ਜਿਹੜਾ ਹੈ, ਚਾਹੇ ਉਹ ਲੀਡਰ ਹੋਵੇ ਜਾਂ ਉਹ ਕੋਈ ਪੋਲੀਟੀਸ਼ੀਅਨ ਹੋਵੇ ਜਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਹੋਵੇ, ਉਸ ਨੂੰ ਦਬਾਅ ਜਾਂ ਉਹਦੀ ਬਦਨਾਮੀ ਉਨੀ ਦੇਰ ਤੱਕ ਨਾ ਜਿੰਨੀ ਦੇਰ ਤੱਕ ਉਹ ਜੇਲ੍ਹ 'ਚ ਹੁੰਦਾ। ਜਿਸ ਵੇਲੇ ਉਹਦੀ ਜ਼ਮਾਨਤ ਹੁੰਦੀ ਹੈ ਤੇ ਕਿਵੇਂ ਸੈਲੀਬ੍ਰੇਸ਼ਨ ਹੁੰਦੀ ਹੈ। ਤੁਸੀਂ ਦੇਖੋ, ਨਾਰਮਲੀ ਕੋਈ ਵੀ ਕੇਸ ਕਢਾ ਲਓ, ਜਦੋਂ ਵੀ ਜ਼ਮਾਨਤ ਹੁੰਦੀ, ਉਹ ਆ ਗਿਆ ਸ਼ੇਰ, ਆ ਗਿਆ ਬੱਬਰ ਸ਼ੇਰ। ਲਾਈਕ ਕਾਰਨ ਕੀ ਹੈ ਕਿ ਜ਼ਮਾਨਤ ਤੋਂ ਬਾਅਦ ਉਹ ਸਮਝਦਾ ਕਿ ਠੀਕ ਹੈ ਯਾਰ, ਸਜ਼ਾ ਤੇ ਹੋਣੀ ਨਹੀਂ। ਮਤਲਬ ਜਿੰਨਾ ਕੁ ਉਹਦੇ ਤੇ ਰੋਬ ਪੈਣਾ ਸੀ, ਉਹ ਉਦੋਂ ਤੱਕਨ ਪੈਣਾ ਸੀ ਜਿੰਨੀ ਦੇਰ ਤੱਕਨ ਉਸ ਬੰਦੇ ਨੂੰ ਜੇਲ੍ਹ 'ਚ ਸੀ ਜਾਂ ਪੁਲਿਸ ਦੇ ਰਿਮਾਂਡ ਤੇ ਸੀ। ਜਦੋਂ ਉਹ ਰਿਮਾਂਡ ਤੋਂ ਔਰ ਪੁਲਿਸ ਦੀ ਜੇਲ੍ਹ ਤੋਂ ਬਾਹਰ ਆ ਗਿਆ, ਉਸ ਤੋਂ ਬਾਅਦ ਫ੍ਰੀ। ਉਸ ਤੋਂ ਬਾਅਦ ਉਹ ਰਸਤੇ ਲੱਭਦਾ। ਉਸ ਤੋਂ ਬਾਅਦ ਫਿਰ ਇੱਕ ਜਿਹੜੀ ਭੈੜੀ ਲੌਬੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ, ਜਿਹੜੇ ਕਿ ਕਰਪਟ ਲੌਬੀ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਆ ਕੇ ਉਹਨਾਂ ਦੇ ਨਾਲ ਰਲੇਗੀ, ਕਹੇਗੀ ਹਾਂਜੀ ਦੱਸੋ ਕੀ ਕਰਾਉਣਾ, ਉਹ ਕਹੇਗਾ ਇਹ ਕਰਾਉਣਾ ਤੇ ਹੋ ਜਾਏਗਾ। ਇਮਾਨਦਾਰ ਅਫਸਰ ਜਿਹੜਾ ਵਿਚਾਰਾ, ਉਹ ਫਿਰ ਆਪਣੇ ਬਕਸਾ ਚੁੱਕੇਗਾ, ਸਵੇਰੇ ਦਫ਼ਤਰ ਜਾਏਗਾ ਤੇ ਉਹਨੂੰ ਹੋਏਗਾ ਕਿ ਯਾਰ ਮੈਂ ਤੇ ਇੰਨੀ ਮਿਹਨਤ ਲਾ ਕੇ ਕੰਮ ਕੀਤਾ ਸੀ, ਉਹਦੇ 'ਚ ਨਮੋਸ਼ੀ ਲੱਗੀ। ਕਿਤੇ ਨਾ ਕਿਤੇ ਉਹ ਬੰਦਾ ਜ਼ਰੂਰ ਹਰਟਡ ਹੋਏਗਾ। ਤਾਂ ਇਸ ਕਰਕੇ ਇਸ ਵੇਲੇ ਉਹ ਜਿਹੜੇ ਲੋਕ ਨੇ ਜਿਨ੍ਹਾਂ ਨੇ ਕਿ ਇਮਾਨਦਾਰੀ ਦੀ ਮਿਸਾਲ ਪ੍ਰਸ਼ਾਸਨ ਦੇ ਵਿੱਚ ਕੀਤੀ, ਉਹਨਾਂ ਨੂੰ ਅੱਗੇ ਲਿਆਉਣ ਦੀ ਲੋੜ ਆ, ਉਹਨਾਂ ਨੂੰ ਪਾਵਰ ਕਰਨ ਦੀ ਲੋੜ ਆ, ਤਾਂ ਕਿ ਉਹ ਪਾਵਰ ਕਰਕੇ ਇਹਨਾਂ ਲੋਕਾਂ ਦੇ ਉੱਤੇ ਵਾਰ ਕਰਨ ਜਿਹੜੇ ਲੋਕ ਇਸ ਤਰ੍ਹਾਂ ਦੇ ਨੇ। ਔਰ ਇਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰਕੇ ਨੰਗਾ ਕਰਨਾ ਪ੍ਰਸ਼ਾਸਨਿਕ ਤੌਰ ਦੇ ਉੱਤੇ, ਇਹਨਾਂ ਦੇ ਫਾਈਨੈਂਸ਼ੀਅਲੀ ਤੌਰ ਦੇ ਉੱਤੇ, ਉਹ ਬਹੁਤ ਜ਼ਰੂਰੀ ਹੈ, ਤਾਂ ਕਿ ਇਸ ਨੂੰ ਇੱਕ ਸਜ਼ਾ ਦਿੱਤੀ ਜਾਵੇ, ਮਿਸਾਲੀ ਸਜ਼ਾ ਦਿੱਤੀ ਜਾਵੇ, ਜਿਹਦੇ ਨਾਲ ਕਿ ਥੱਲੇ ਕੋਈ ਕਰਪਸ਼ਨ ਕਰਨ ਤੋਂ ਡਰੇ। ਸੋ ਹਾਰਡ ਪਨਿਸ਼ਮੈਂਟ ਦੀ ਬਹੁਤ ਲੋੜ ਹੈ। ਅਗਰ ਉਹ ਹੁੰਦੀ ਹੈ ਤਾਂ ਯਕੀਨਨ ਅਸੀਂ ਉਮੀਦ ਕਰ ਸਕਦੇ ਹਾਂ ਕਿ ਕਰਪਸ਼ਨ ਖਤਮ ਹੋਏਗੀ, ਲੇਕਿਨ ਅਗਰ ਇਸ ਤਰ੍ਹਾਂ ਦਾ ਕੰਮ ਨਾ ਆਇਆ ਤਾਂ ਆਉਣ ਵਾਲੇ ਸਮੇਂ 'ਚ ਬਹੁਤ ਸਾਰੀ ਚਾਰੂਮਿਤਾ, ਬਹੁਤ ਸਾਰੇ ਵਿਕਰਮ ਜਿਹੜੇ ਨੇ, ਉਹ ਤੁਹਾਨੂੰ ਨਜ਼ਰ ਆਉਣਗੇ। ਜੀ।
ਇਸ ਤਰ੍ਹਾਂ ਹੀ ਕਾਰਵਾਈਆਂ ਹੁੰਦੀਆਂ ਰਹਿਣਗੀਆਂ, ਲੇਕਿਨ ਬਦਲਾਅ ਕਿਵੇਂ ਹੋਏਗਾ? ਸਿਸਟਮ ਕਿਵੇਂ ਚੇਂਜ ਹੋਏਗਾ?
ਦੇਖੋ, ਹਰ ਰੋਜ਼ ਇੱਕ ਨਵਾਂਪਨ ਆਉਂਦਾ ਹੈ। ਤੁਸੀਂ ਦੇਖੋ ਕਿ ਆਨਲਾਈਨ ਕਰਤਾ ਗਿਆ, ਕਈ ਚੈੱਕ ਕਰ ਦਿੱਤੇ ਗਏ, ਪਹਿਲੇ ਹੱਥੀਂ ਕੰਮ ਹੁੰਦਾ ਸੀ, ਪਰ ਸਿਸਟਮ ਨਹੀਂ ਬਦਲਿਆ, ਕਰਪਸ਼ਨ ਨਹੀਂ ਰੁਕ ਸਕੀ। ਉਹਦਾ ਰੀਜ਼ਨ ਹੈ ਕਿ ਕਰਪਸ਼ਨ ਦੀ ਜਿਹੜੀ ਫੈਲਾਵਟ ਹੈ ਨਾ, ਉਹ ਬਹੁਤ ਜ਼ਿਆਦਾ ਹੋ ਚੁੱਕੀ ਹੈ। ਜਾਲਾ ਇੱਕ ਘਰ ਹੁੰਦਾ ਨਾ, ਇੱਕ ਇੱਕ ਸਾਈਡ ਤੇ ਜਾਲਾ ਲੱਗਦਾ, ਇੱਕ ਘਰ ਹੁੰਦਾ ਜਿਹਦਾ ਪੂਰੇ ਘਰ 'ਚ ਜਾਲਾ ਲੱਗਾ। ਇੱਥੇ ਜਿਹੜੀ ਸਰਕਾਰੀ ਇਮਾਰਤ ਹੈ ਨਾ, ਉਸ ਦੇ ਵਿੱਚ ਜਾਲਾ ਲੱਗ ਚੁੱਕਾ। ਤੁਹਾਡੀ ਨੌਕਰੀ ਦੇ ਅੰਦਰ ਦੀ ਜਿਹੜੀ ਮਸ਼ੀਨ ਹੈ, ਮਸ਼ੀਨਰੀ, ਮਤਲਬ ਜਿਸ ਜਿਸ ਸਿਸਟਮ 'ਚ ਅਸੀਂ ਹੈਗੇ ਹਾਂ, ਉਸ ਸਿਸਟਮ ਨੂੰ ਜਾਲਾ ਲੱਗ ਚੁੱਕਾ ਹੈ। ਉਹ ਜਿਹੜਾ ਜਾਲਾ ਨਾ, ਉਹਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਭਾਵੇਂ ਸਰਕਾਰ ਕਹਿੰਦੀ ਅਸੀਂ ਪਾਰਦਰਸ਼ੀ ਕਰ ਰਹੇ ਹਾਂ, ਇਹ, ਬਟ ਅੱਜ ਵੀ ਕਰਨ ਦੀ ਲੋੜ ਆ।
ਜਦੋਂ ਵੀ ਕਾਰਵਾਈਆਂ ਹੁੰਦੀਆਂ ਨੇ ਤਾਂ ਕਰੋੜਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕੋਈ ਲੱਖਾਂ ਦੇ ਛੋਟੇ-ਮੋਟੇ ਨਹੀਂ, ਕਰੋੜਾਂ ਦੇ, ਜੋ ਕਿ ਹੈਰਾਨ ਕਰ ਦਿੰਦੇ ਨੇ ਕਿ ਇਹਦੇ ਕੋਲ ਇੰਨਾ ਪੈਸਾ ਹੋ ਸਕਦਾ।
ਬਿਲਕੁਲ, ਕਈ ਲੋਕਾਂ ਦੇ ਤੇ ਸੁਪਨੇ ਵੀ ਹੁੰਦੇ ਕਿ ਸ਼ਾਇਦ ਸਾਡੇ ਕੋਲ ਕਦੀ ਲੱਖ ਰੁਪਇਆ ਵੀ ਹੋ ਜਾਵੇ ਤੇ ਅਸੀਂ ਆਪਣੀ ਜ਼ਿੰਦਗੀ ਬੜੀ ਸੋਹਣੀ ਬਸਰ ਕਰ ਲਾਂਗੇ, ਪਰ ਇਹ ਲੋਕ ਕਰੋੜਾਂ ਤੋਂ ਘੱਟ ਗੱਲ ਹੀ ਨਹੀਂ ਕਰਦੇ। ਉਹਦਾ ਰੀਜ਼ਨ ਕੀ ਹੈ? ਤੁਸੀਂ ਦੇਖੋ, ਜ਼ਮੀਨ ਪੰਜਾਬ 'ਚ ਬਹੁਤ ਮਹਿੰਗੀ ਹੈ। ਜ਼ਮੀਨ ਦੇ ਵਿੱਚ ਜਿਹੜਾ ਕੰਮ ਹੁੰਦਾ, ਨੈਚੁਰਲੀ ਉਹ ਕਰੋੜਾਂ ਦੇ ਵਿੱਚ ਹੋਏਗਾ। ਪਰ ਇਹਨਾਂ ਕਰੋੜਾਂ ਰੁਪਇਆਂ ਦਾ ਖੇਡ ਖੇਡਣ ਵਾਲੇ ਜਿਹੜੇ ਲੋਕ ਨੇ, ਬੈਕ ਐਂਡ ਕੀ ਹੈ, ਫਰੰਟ ਐਂਡ ਕੀ ਹੈ, ਜਾਣਾ ਕਿੱਥੇ ਸੀ, ਕਿਉਂ ਹੋਇਆ, ਥਿੰਗ should be clear. ਉਹਨਾਂ ਦੀ ਕਲੈਰਿਟੀ ਜਿੰਨੀ ਦੇਰ ਨਹੀਂ ਨਾ ਆਏਗੀ, ਉਨੀ ਦੇਰ ਤੱਕ, ਦੇਖੋ, ਅਗਰ ਕਿਸੇ ਨੂੰ ਸਜ਼ਾ ਵੀ ਹੋ ਜਾਂਦੀ ਹੈ, ਉਹ ਸਜ਼ਾ ਅੱਧੀ ਰਹਿੰਦੀ ਹੈ। ਉਹਦਾ ਰੀਜ਼ਨ ਕੀ ਹੈ ਕਿ ਉਹਦੇ ਵਿੱਚ ਸਪਸ਼ਟਤਾ ਨਹੀਂ ਆ ਪਾਉਂਦੀ ਕਿ ਇਹਨੇ ਕਿਹਦੇ ਕਹਿਣ ਤੇ ਕੀਤਾ, ਕੌਣ ਇਹਦੇ ਨਾਲ ਇਨਵੋਲਵ ਸੀ। ਦੇਖੋ, ਇੱਕ ਫਾਈਲ ਤੇ ਇਕੱਲੇ ਇੱਕ ਅਫਸਰ ਦੇ ਸਾਈਨ ਨਹੀਂ ਹੁੰਦੇ, ਹੋ ਸਕਦਾ ਉਹਨੂੰ ਕਿਸੇ ਲੀਡਰ ਨੇ ਵੀ ਕਿਹਾ ਹੋਵੇ। ਸੋ ਇਸ ਕਰਕੇ ਇਨਵੈਸਟੀਗੇਸ਼ਨ ਦੇ ਪਾਰਟ ਆਫ ਵਿਊ ਦੇ ਨਾਲ ਇਸ ਤਰ੍ਹਾਂ ਦੀ ਚੀਜ਼ਾਂ ਬਾਹਰ ਆਉਣੀਆਂ ਚਾਹੀਦੀਆਂ ਕਿ ਉਹਨਾਂ ਦੀ ਤਹਿ ਤੱਕਣ ਜਾਣੀਆਂ ਚਾਹੀਦੀਆਂ। ਦੇਖੋ, ਸੀਬੀਆਈ ਨੇ ਪਿੱਛੇ ਹਰਚਰਨ ਸਿੰਘ ਭੁੱਲਰ ਹੋਣਾਂ ਤੇ ਕਾਰਵਾਈ ਕੀਤੀ ਤਾਂ ਅਕਸਰ ਚਰਚਾ 'ਚ ਆਉਂਦਾ ਸੀ ਕਿ ਬਹੁਤ ਸਾਰੇ ਅਫਸਰਾਂ ਦੇ ਨਾਮ ਨੇ। ਹੁਣ ਸਵਾਲ ਹੈ ਕਿ ਉਹ ਅਫਸਰਾਂ ਦੇ ਨਾਮ ਉਜਾਗਰ ਕਿਉਂ ਨਹੀਂ ਕੀਤੇ ਗਏ ਤੇ ਜਾਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਇਹ ਦੋਨੋਂ ਚੀਜ਼ਾਂ ਇੱਕ ਕੁਐਸਚਨ ਮਾਰਕ ਦੇ ਅੰਦਰ ਆ ਜਾਂਦੀਆਂ ਕਿ ਕਿਉਂ, why this is hidden? ਦੇਖੋ, ਜਦੋਂ ਤੁਸੀਂ ਇਸ ਤਰ੍ਹਾਂ ਦੇ ਮੌਕੇ 'ਚ ਕਿਸੇ ਨੂੰ ਛੁਪਾਓਗੇ ਨਾ ਚੀਜ਼ ਨੂੰ, ਤੁਸੀਂ ਸ਼ੱਕ ਦੇ ਦਰਿਆ 'ਚ ਜਾਓਗੇ। Thing should be clear. ਕਿਉਂ ਇਹ ਕਿਉਂ ਨਹੀਂ ਹੋਇਆ? ਕਈ ਕਈ ਲੀਡਰ 2-200 ਕਰੋੜ ਦੇ ਘਪਲਿਆਂ ਦੇ ਅੰਦਰ ਗਏ, ਠੀਕ ਹੈ, ਜ਼ਮਾਨਤ ਤੇ ਬਾਹਰ ਆ ਗਏ, ਛੁੱਟੀ, ਕਦੀ ਕੋਈ ਚਰਚਾ ਹੀ ਨਹੀਂ ਹੋਈ।
ਅਮਨਦੀਪ ਕੌਰ ਵੀ ਹੁਣ ਬਾਹਰ ਆਈ ਹੈ ਜਿਸ ਤਰ੍ਹਾਂ।
ਬਿਲਕੁਲ ਆ ਗਈ ਹੈ। ਤੁਸੀਂ ਦੇਖੋ ਨਾ, ਮਤਲਬ ਚਲੋ ਉਹਨਾਂ ਨੂੰ ਬੇਲ is right ਹੈ ਉਹਦਾ, ਪਰ ਸਵਾਲ ਹੈ ਕਿ ਮਿਸਾਲੀ ਸਜ਼ਾ ਕਦੋਂ ਤੱਕ ਨਹੀਂ? ਜਿੰਨੀ ਦੇਰ, ਦੇਖੋ, ਅੱਜ ਦੁਬਈ ਵਕਨ ਦੀ ਕੰਟਰੀਜ਼ ਨੇ ਜਾਂ ਅਸੀਂ ਅਮਰੀਕਾ ਦੀ ਵੀ ਗੱਲ ਕਰਨੀ ਹੈ, ਅਮਰੀਕਾ 'ਚ ਸਾਡੇ ਨਾਲੋਂ ਵੱਧ ਕ੍ਰਾਈਮ ਹੈ, but implementation of law is very good in US. ਸੋ ਜਿੰਨੀ ਦੇਰ ਤੱਕ ਕਾਨੂੰਨ ਦਾ ਡੰਡਾ ਤੇਜ਼ ਨਹੀਂ ਹੋਏਗਾ, ਸਟਰੋਂਗ ਨਹੀਂ ਹੋਏਗਾ, ਜਿੰਨੀ ਦੇਰ ਤੱਕ ਕਾਨੂੰਨ ਦੀ ਝਾੜ ਸਹੀ ਤਰੀਕੇ ਨਾਲ ਨਹੀਂ ਪਏਗੀ, ਇਹ ਕੰਮ ਨਹੀਂ ਰੁਕਣਾ। ਠੀਕ ਹੈ, ਸਰਕਾਰ ਸਖਤੀ ਕਰ ਲੇਗੀ, ਵਿਜੀਲੈਂਸ ਪਰਚੇ ਦੇ ਦੇਗੀ, ਜਿਸ ਤਰ੍ਹਾਂ ਤੁਸੀਂ ਪਹਿਲੇ ਵੀ ਡਿਸਕਸ ਕੀਤਾ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਆਏ ਕਿ ਸਰਕਾਰਾਂ ਬਦਲਦੀਆਂ ਤੇ ਅਫਸਰ ਵੀ ਆਪਣੇ ਟਾਈਮ ਤੇ ਟਿਕਾਣੇ ਤੇ ਆ ਜਾਂਦੇ ਨੇ। ਸੋ ਇਹ ਚੀਜ਼ਾਂ ਹੁੰਦੀਆਂ ਰਹਿਣਗੀਆਂ, ਪਰ ਮਤਲਬ ਹੈ ਕਿ ਇੰਪਲੀਮੈਂਟੇਸ਼ਨ ਆਫ ਲਾਅ ਔਰ ਦੂਸਰਾ ਚੰਗਾ ਸਟਰੋਂਗ ਸਿਸਟਮ ਜਿਹੜਾ ਕਿ ਇਹਨਾਂ ਕਰਪਟ ਅਫਸਰਾਂ ਦੇ ਉੱਤੇ ਕਾਰਵਾਈ ਕਰੇ। ਪਰ ਦੇਖੋ, ਅਸੀਂ ਹਰ ਗੱਲ 'ਚ ਸਰਕਾਰ ਨੂੰ ਦੋਸ਼ੀ ਕਹਿ ਦਈਏ। ਦੇਖੋ, ਸਰਕਾਰ ਕੀ ਕੁਝ ਕਰੇਗੀ? ਸਵਾਲ ਹੈ ਕਿ ਜਾਲਾ ਬਹੁਤ ਵੱਡਾ, ਕਰਪਸ਼ਨ ਦਾ ਜਾਲ ਬਹੁਤ ਵੱਡਾ, ਜਿਸ ਕਰਕੇ ਸਰਕਾਰ ਨੂੰ ਵੀ ਦਿੱਕਤ ਹੋ ਰਹੀ ਹੈ, ਕਿਉਂਕਿ ਅਧਿਕਾਰੀ ਤੇ ਉਹੀ ਨੇ ਨਾ।
ਕੀ ਅਫਸਰ ਵੀ ਸਰਕਾਰਾਂ ਦੇ ਨਾਲ ਚੱਲਦੇ ਨੇ? ਜਿਸ ਤਰ੍ਹਾਂ ਤੁਸੀਂ ਕੁਝ ਇਮਾਨਦਾਰ ਵੀ ਹੁੰਦੇ ਨੇ, ਲੇਕਿਨ ਉਹ ਸਾਹਮਣੇ ਨਹੀਂ ਆ ਪਾਉਂਦੇ।
ਚੱਲਣਾ ਪਏਗਾ। ਚੱਲਣਾ ਪਏਗਾ ਜੀ। ਕਿਉਂ ਨਹੀਂ ਚੱਲਣਾ ਪੈਂਦਾ? ਜਦੋਂ ਦਬਾਅ ਪੈਂਦਾ ਇੱਕ ਪੋਲੀਟੀਸ਼ੀਅਨ ਦਾ, ਓਏ ਇਹ ਕੰਮ ਨਹੀਂ ਕਰਨਾ, ਆਹ ਬੰਦੇ ਨੂੰ ਨਹੀਂ ਫੜਨਾ, ਇਹਨੂੰ ਛੱਡ ਦਿਓ, ਉਹਨੂੰ ਕਰ ਦਿਓ, ਤੇ ਕਰਪਸ਼ਨ ਤੇ ਆਪਣੇ ਆਪ ਹੀ ਆ ਗਈ ਨਾ। ਅੱਜ ਕਿਸੇ ਇੱਕ ਕੋਈ ਵੀ ਇੰਸਪੈਕਟਰ ਹੈ ਪੁਲਿਸ ਦਾ ਜਾਂ ਕੋਈ ਅਧਿਕਾਰੀ, ਉਹਦੀ ਤਨਖਾਹ ਚੰਗੀ ਹੈ, ਉਹਨੂੰ ਕਰਪਸ਼ਨ ਕਰਨ ਤੇ ਉਹਦਾ ਦਿਲ ਨਹੀਂ ਕਰਦਾ, ਲੇਕਿਨ ਸਾਡਾ ਸਿਸਟਮ ਜਿਸ ਤਰੀਕੇ ਦਾ ਹੈ, ਉਸ ਨੂੰ ਕਰਪਸ਼ਨ ਦੇ ਦਾਇਰੇ ਦੇ ਵਿੱਚ ਸੁੱਟ ਦਿੰਦਾ। ਅਗਰ ਕੋਈ ਉਸ ਦਾ ਲੀਡਰ ਕਵੇ ਇਹਨੂੰ ਕਿ ਆਹ ਕੰਮ ਕਰ, ਦੇਖੋ, ਅਲਟੀਮੇਟਲੀ ਕਰਨਾ ਪਏਗਾ। You are a public servant, but ਤੁਸੀਂ ਕਿਤਾਬਾਂ 'ਚ ਪਬਲਿਕ ਸਰਵੈਂਟ ਹੋ, ਬਟ ਰਿਐਲਿਟੀ ਤੁਸੀਂ ਲੀਡਰਾਂ ਦੇ ਸਰਵੈਂਟ ਹੋ।
ਸਰਵੈਂਟ ਹੋ।
You are not a public servant, you are leader servant. ਕਦੀ ਕਿਸੇ ਬਹੁਤ ਘੱਟ ਪੰਜਾਬ 'ਚ ਅਫਸਰ ਇਸ ਤਰ੍ਹਾਂ ਦੇ ਦੇਖੇ ਗਏ ਨੇ ਜਿਨ੍ਹਾਂ ਦੀ ਇੱਕ ਮਿਸਾਲ ਕਾਇਮ ਹੋਈ ਕਿ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ, ਇਸ ਅਫਸਰ ਨੇ ਇਹ ਕੰਮ ਕੀਤਾ ਸੀ, ਇਸ ਅਫਸਰ ਨੇ ਇਹ ਕੰਮ ਕੀਤਾ ਸੀ। ਅੱਜ ਅਫਸਰ ਵੀ ਜਿਹੜਾ ਹੈ ਉਹ ਪੋਲੀਟੀਸ਼ਨ ਦੇ ਨਾਲ ਮਿਲ ਕੇ ਕਹਿੰਦਾ, ਠੀਕ ਹੈ ਯਾਰ, ਜਿੰਨੀ ਦੇਰ ਪੋਲੀਟੀਸ਼ਨ ਆ ਅਸੀਂ ਆਪਣਾ ਗੇਮ ਕਰੀਏ ਤੇ ਉਨੀ ਦੇਰ ਤੱਕ ਉਸ ਤੋਂ ਬਾਅਦ ਸੇਫ ਹੋ ਜਾਈਏ।
ਜੇਕਰ ਉਹ ਨਹੀਂ ਚੱਲਦੇ ਤਾਂ ਸਸਪੈਂਡ ਕਰ ਦਿੱਤੇ।
ਬਿਲਕੁਲ, ਮੈਂ ਤੁਹਾਨੂੰ ਕੀ ਕਿਹਾ, ਪਰ ਇਸ ਨੂੰ ਹੋਰ ਸਖਤੀ ਦੇ ਨਾਲ ਪੇਸ਼ ਕਰਨ ਦੀ ਲੋੜ ਹੈ। ਇੱਕ ਮਿਸਾਲੀ ਸਜ਼ਾ ਨਾ ਦਿੱਤੀ ਜਾਵੇ। ਦੇਖੋ, ਸਾਡੇ ਪੈਸਿਆਂ ਨਾਲ ਤੁਸੀਂ ਆਪਣੇ ਘਰ ਦੀ ਰੋਟੀ ਪਾਣੀ ਖਾਂਦੇ ਹੋ ਤੇ ਜੇ ਪਬਲਿਕ ਦੇ ਪੈਸਿਆਂ ਤੋਂ ਹੀ ਤੁਸੀਂ ਕਰਪਸ਼ਨ ਕਰਨੀ ਹੈ, ਫਿਰ I don't think so ਕਿ ਤੁਸੀਂ ਰਹਿਣ ਦੇ ਕਾਬਲ ਹੋ। ਤੁਹਾਨੂੰ ਦੋ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਇੱਕ ਤੁਸੀਂ ਜਿਹੜਾ ਜਨਤਾ ਦਾ ਸਿਸਟਮ ਬਰੀਚ ਕੀਤਾ, ਦੂਸਰਾ ਜਿਹੜੀ ਤੁਸੀਂ ਕਰਪਸ਼ਨ ਕੀਤੀ ਹੈ। ਸੋ ਇਹ ਚੀਜ਼ਾਂ ਹੋਣੀਆਂ ਜ਼ਰੂਰੀ ਹੈ। ਸਖਤੀ ਜਿੰਨੀ ਦੇਰ ਨਹੀਂ ਹੋਏਗੀ, ਉਨੀ ਦੇਰ ਤੱਕ ਕੰਮ ਨਾਮੁਮਕਿਨ ਹੈ। ਚਾਹੇ ਅਸੀਂ ਜਿੰਨੀ ਮਰਜ਼ੀ ਵਾਰੀ ਚਰਚਾ ਕਰ ਲਈਏ, ਸਰਕਾਰਾਂ ਜਿੰਨੇ ਮਰਜ਼ੀ ਦਾਅਵੇ ਕਰ ਲੈਣ, ਪਰ ਉਨੀ ਦੇਰ ਨਹੀਂ ਹੋਏਗਾ ਜਿੰਨੀ ਦੇਰ ਤੱਕ ਸਿਸਟਮ ਨੂੰ ਸਟਰੋਂਗ ਨਹੀਂ ਕੀਤਾ ਜਾਏਗਾ। ਸਿਸਟਮ ਦੇ ਵਿੱਚ ਸਜ਼ਾ ਜਿਹੜੀ ਕੈਪੀਟਲ ਪਨਿਸ਼ਮੈਂਟ ਆ, ਇਸ ਨੂੰ ਵੱਡਾ ਨਹੀਂ ਕੀਤਾ ਜਾਏਗਾ, ਉਨੀ ਦੇਰ ਤੱਕ ਇਹਨਾਂ ਤੇ ਕਾਰਵਾਈ ਜਿਹੜੀ ਹੈ ਉਹ ਹੋਵੇ ਜਾਂ ਨਾ ਹੋਵੇ, ਇੱਕ ਬਰਾਬਰ ਹੋਏਗੀ। ਅੱਜ ਵੀ ਕਹਿੰਦੇ ਕਾਫੀ ਬਦਲੀਆਂ ਹੋਈਆਂ, ਅਟਾਰਨੀਜ਼ ਬਦਲੇ ਨੇ, ਪਰ ਬਦਲਣ ਦੇ ਨਾਲ ਕੁਝ ਨਹੀਂ ਹੋਏਗਾ ਸੀਐਮ ਸਾਹਿਬ। ਬਦਲਣ ਦੇ ਨਾਲ ਇਹ ਨਹੀਂ ਹੋਏਗਾ ਕਿ ਨਵੀਂ ਦੁਕਾਨ ਖੁੱਲ੍ਹੇਗੀ। ਸਿਸਟਮ ਨੂੰ ਸਟਰੋਂਗ ਕਰੋ, ਇਸ ਚੀਜ਼ ਨੂੰ ਆਮ ਜਨਤਾ ਦੀ ਗੱਲ ਸੁਣਨੀ ਸ਼ੁਰੂ ਕਰੋ। ਜਿਸ ਦਿਨ ਤੁਸੀਂ ਆਮ ਜਨਤਾ ਦੀ ਗੱਲ ਸੁਣਨੀ ਸ਼ੁਰੂ ਕਰ ਦੋਗੇ ਤੇ ਯਕੀਨਨ ਚਾਰੂ ਮਹਿਤਾ ਜਾਂ ਵਿਕਰਮ ਵੱਕਣ ਦੇ ਜਿਹੜੇ ਲੋਕ ਨੇ, ਸਿਰ ਨਹੀਂ ਚੁੱਕ ਸਕਣਗੇ ਜੀ।
ਆਮ ਜਨਤਾ ਦਾ ਸਿਸਟਮ ਤੋਂ ਵਿਸ਼ਵਾਸ ਉੱਠ ਗਿਆ ਹੈ, ਤਾਂ ਹੀ ਜੋ ਦੇਖਿਆ ਜਾਵੇ ਤਾਂ ਸ਼ਹਿਰਾਂ ਦੇ ਵਿੱਚ ਲੁੱਟ ਖੋਹ ਜਾਂ ਗੈਂਗਸਟਰਵਾਦ, ਇਦਾਂ ਦੀਆਂ ਚੀਜ਼ਾਂ ਵੱਧ ਰਹੀਆਂ ਨੇ।
ਬਿਲਕੁਲ, ਜਦੋਂ ਕੋਈ ਬੰਦਾ ਫਰਸਟ੍ਰੇਟ ਹੋਏਗਾ ਤਾਂ ਕੀ ਕਰੇਗਾ? ਅੱਜ ਤੁਸੀਂ ਕਿਸੇ ਵੀ ਸਰਕਾਰੀ ਦਫ਼ਤਰ 'ਚ ਚਲੇ ਜਾਓ, ਤੁਸੀਂ ਮੈਨੂੰ ਸਿਸਟਮ ਦਿਖਾ ਦਿਓ ਉੱਥੇ, ਅਫਸਰ ਦਾ ਕੰਮ ਕੀ? ਸਿਸਟਮ ਕ੍ਰੀਏਟ ਕਰਨਾ। ਤੁਸੀਂ ਮੈਨੂੰ ਦੱਸ ਦਿਓ ਕਿਹੜੀ ਜਗ੍ਹਾ ਤੇ ਸਿਸਟਮ ਕ੍ਰੀਏਟ? ਕਰੋੜਾਂ ਰੁਪਏ ਲਾ ਕੇ ਬਿਲਡਿੰਗ ਤਿਆਰ ਹੁੰਦੀ ਹੈ, ਪਰ ਬਿਲਡਿੰਗ ਮੇਨਟੇਨ ਨਹੀਂ ਹੋ ਪਾਉਂਦੀ। ਅਫਸਰ ਆਪਣਾ ਆਫਿਸ ਤਾਂ ਬਹੁਤ ਸੋਹਣਾ ਕਰਦਾ, ਲੇਕਿਨ ਜਿੱਥੇ ਜਨਤਾ ਬੈਠੀ ਉੱਥੇ ਭਾਵੇਂ ਕੂੜਾ ਹੋਵੇ। ਸਿਸਟਮ ਨੂੰ ਕਿਵੇਂ ਚਲਾਉਣਾ? ਦੇਖੋ, ਦੂਜੇ ਪਾਸੇ ਗੱਲ ਕਰੀਏ ਤਾਂ ਪਬਲਿਕ ਬਹੁਤ ਹੈ, ਬਹੁਤ ਜਨਤਾ, 2000 ਪਲੱਸ ਬੰਦਿਆਂ ਦੀ OPD Guru Nanak hospital 'ਚ ਹੈ। ਇੰਨੇ ਮਾਸ ਨੂੰ ਮੈਨੇਜ ਕਰਨ ਵਾਸਤੇ ਬਹੁਤ ਮੁਸ਼ਕਲ ਹੈ। ਰਜਿਸਟਰੀਆਂ ਹੈ, ਇਹ ਹੈ, ਉਹ ਹੈ, ਮਤਲਬ ਬਟ ਤੁਹਾਡਾ ਜਿਹੜਾ ਲੀਡਰ ਹੈ ਨਾ, ਉਹ ਆਨਸਰੇਬਲ ਹੋਣਾ ਚਾਹੀਦਾ। ਫੋਟੋ ਸੈਸ਼ਨ ਤੇ ਨਹੀਂ ਹੋਣਾ ਚਾਹੀਦਾ ਕਿ ਮੈਂ ਚਾਰ ਫੋਟੋਆਂ ਕਰਾਤੀਆਂ, ਠੀਕ ਹੈ, ਤੇ ਮੈਂ ਚਾਰ ਫੋਟੋਆਂ ਕਰਾ ਕੇ ਮੈਂ ਬਹੁਤ ਚੰਗਾ, ਮੈਂ ਬਹੁਤ ਚੰਗਾ। ਉਹ ਸੋਸ਼ਲ ਮੀਡੀਆ ਤੇ ਵੀ ਨਾ ਉਸ ਤਰ੍ਹਾਂ ਦਾ ਵਾ ਗੁੱਡ, ਵੈਰੀ ਗੁੱਡ ਔਰ good, very good, very good, very good ਕਰਨ ਵਾਲੇ ਬੰਦੇ ਬਹੁਤ ਹੁੰਦੇ ਨੇ।
ਰੋਜ਼ ਦੀ ਇੱਕ ਫੋਟੋ ਪਾ ਦਿੱਤੀ ਜਾਂਦੀ ਹੈ।
ਉਹ ਇੱਕੋ ਬੰਦਾ ਪੰਜ ਪੰਜ ਆਈਡੀਆਂ ਬਣਾ ਕੇ ਵੈਰੀ ਗੁੱਡ, ਵੈਰੀ ਗੁੱਡ ਕਰੀ ਜਾਂਦਾ। ਪਰ ਸਵਾਲ ਹੈ ਵਾ ਕਿ ਵੈਰੀ ਗੁੱਡ ਜਿੰਨੀ ਦੇਰ ਉਹ ਤਦ ਹੋਏਗਾ ਜਦੋਂ ਤੱਕਨ ਆਮ ਜਨਤਾ ਤੱਕਨ ਅਫਸਰ ਮਿਲਣ ਵਾਲਾ ਹੋਏਗਾ। ਤੁਸੀਂ ਅਪਾਇੰਟਮੈਂਟ ਸਿਸਟਮ ਤੇ ਦੇਖੋ, ਤੁਹਾਡੇ ਕੋਲ ਟ੍ਰੇਨਿੰਗ ਅਫਸਰ ਆਉਂਦੇ ਹੈ, you should answerable to the public. ਤੁਸੀਂ ਜਨਤਾ ਨੂੰ ਮਿਲੋ, ਉਹਨਾਂ ਦੇ ਕੁਝ ਚੀਜ਼ਾਂ ਨੂੰ ਖਤਮ ਕਰਨਾ ਸਿੱਖੋ। ਕੋਈ ਉਹਨਾਂ ਦੀ ਜਿਹੜਾ ਕੋਈ ਇੱਕ ਅਫਸਰ ਦੇ ਤੁਹਾਡੇ ਕੋਲ ਆਇਆ ਨਾ, ਉਹ ਤੁਹਾਡੇ ਕੋਲ ਇੱਕ ਹੋਪ ਲੈ ਕੇ ਆਇਆ, ਮਤਲਬ ਇੱਕ ਜਿਹੜਾ ਆਮ ਬੰਦਾ ਹੈ। ਤੁਸੀਂ ਦੇਖੋ, ਅੱਜ ਵੀ ਤੁਸੀਂ ਕਿਤੇ ਕੰਮ ਕਰਾਉਣਾ ਹੋਵੇ ਥਾਣੇ 'ਚ, ਤੁਹਾਨੂੰ ਨੈਚੁਰਲੀ ਤੁਸੀਂ ਸਿਫਾਰਿਸ਼ ਲੱਭਦੇ ਹੋ। ਚਾਹੇ ਥਾਣੇ ਇੱਕ ਮਾੜੀ ਜਿਹੀ ਕੰਪਲੇਂਟ ਵੀ ਕਰਾਉਣੀ ਹੋਵੇ, ਤੁਸੀਂ ਕਹਿੰਦੇ ਹੋ ਨਹੀਂ ਯਾਰ, ਕੋਈ ਬੰਦਾ ਲੱਭੀਏ ਜਿਹਨੂੰ ਜਾ ਕੇ ਅਸੀਂ ਕਰੀਏ। ਅਲਟੀਮੇਟਲੀ ਜੇਕਰ ਕੋਈ ਵੱਡੀ ਕੰਪਲੇਂਟ ਹੁੰਦੀ ਤਾਂ ਨੈਚੁਰਲੀ ਫਿਰ ਤੋਰੀ ਫੁਲਕਾ ਚਲਾਉਣਾ ਪੈਂਦਾ। ਸੋ ਇਸ ਨੂੰ ਜਿੰਨੀ ਦੇਰ ਤੱਕ ਪਾਰਦਰਸ਼ੀ ਨਹੀਂ ਕੀਤਾ ਜਾਏਗਾ, ਇਸ ਨੂੰ ਨਹੀਂ ਠੀਕ ਕੀਤਾ ਜਾਏਗਾ, ਉਨੀ ਦੇਰ ਤੱਕ ਗੱਡੀ ਨਹੀਂ ਚੱਲੇਗੀ। ਹਾਂ, ਮੁਸ਼ਕਲ ਹੈ, ਮੁਸ਼ਕਲ ਦੂਰ ਹੋ ਸਕਦੀ ਹੈ, ਪਰ ਸਰਕਾਰ ਦਾ ਡੰਡਾ, ਕੈਪੀਟਲ ਪਨਿਸ਼ਮੈਂਟ ਔਰ ਇਸ ਤਰ੍ਹਾਂ ਦੇ ਹੋਰ ਲੋਕਾਂ ਨੂੰ ਉਜਾਗਰ ਕੀਤਾ ਜਾਏਗਾ ਤਦ ਸਿਸਟਮ ਨੂੰ ਠੀਕ ਕੀਤਾ ਜਾ ਸਕਦਾ ਜੀ।
ਸਰ, ਕਹਿੰਦੇ ਨੇ ਕਿ ਕਾਰਵਾਈਆਂ ਉਦੋਂ ਕੀਤੀਆਂ ਜਾਂਦੀਆਂ ਨੇ ਜਦੋਂ ਵੋਟਾਂ ਲਾਗੇ ਆਉਣ ਵਾਲੀਆਂ ਹੁੰਦੀਆਂ ਨੇ, ਤਾਂ ਹੁਣ ਵੀ ਜਿਸ ਤਰ੍ਹਾਂ ਪੰਜਾਬ 'ਚ ਮਾਹੌਲ ਹੈ ਕਿ ਇਲੈਕਸ਼ਨਸ ਆ ਰਹੀਆਂ ਨੇ, ਤਾਂ ਕਾਰਵਾਈਆਂ ਜਿਹੜੀਆਂ ਵਧਣੀਆਂ ਸ਼ੁਰੂ ਹੋ ਗਈਆਂ ਨੇ।
ਦੇਖੋ, ਵੋਟਾਂ ਜਨਤਾ ਨੇ ਪਾਉਣੀਆਂ, ਲੀਡਰਾਂ ਨੇ ਨਹੀਂ ਪਾਉਣੀਆਂ। ਇਸ ਕਰਕੇ ਲੀਡਰ ਵੀ ਟੰਗ ਦਿੱਤੇ ਜਾਂਦੇ ਆ। ਉਹ ਕਹਿੰਦੇ ਨੇ ਇੱਕ ਕਾਂ ਮਾਰ ਕੇ ਟੰਗ ਦਿਓ ਤੇ ਬਾਕੀ ਸਾਰੇ ਸੁਧਰ ਜਾਂਦੇ। ਪਰ ਸਰਕਾਰ ਨੇ ਦੇਖੋ, ਅਸੀਂ ਇਹ ਨਹੀਂ ਕਹਿ ਰਹੇ ਕਿ ਸਰਕਾਰ ਨੇ ਕੋਈ ਨਜਾਇਜ਼ ਕਾਰਵਾਈ ਕੀਤੀ ਹੈ, ਸਰਕਾਰ ਨੇ ਜਾਇਜ਼ ਕਾਰਵਾਈ ਕੀਤੀ ਹੈ, ਪਰ 4 ਸਾਲ ਸਰਕਾਰ ਇਹ ਵੀ ਸੁੱਤੀ ਰਹੀ ਹੈ। ਵਿਕਰਮ ਅੱਜ ਦਾ ਨਹੀਂ ਹੈ, ਮਤਲਬ ਜਿਹੜੇ ਕੋਈ ਅਧਿਕਾਰੀ ਨੇ ਉਹ ਅੱਜ ਦੇ ਨਹੀਂ ਹੈ, ਇਹ ਪੁਰਾਣੇ ਕੰਮ ਕਰਨ ਵਾਲੇ ਨੇ। ਉਦੋਂ ਕਿਉਂ?
ਚਾਰੂ ਮਹਿਤਾ ਦਾ ਵੀ ਕੇਸ ਲੰਬਾ ਚੱਲ ਰਿਹਾ ਬਹੁਤ।
ਬਿਲਕੁਲ ਬਿਲਕੁਲ। ਸੋ ਉਹਦੇ ਵਿੱਚ ਤਰੱਕੀਆਂ ਵੀ ਲਿੱਤੀਆਂ ਹੋਣਗੀਆਂ, ਸਭ ਕੁਝ ਹੋਇਆ ਹੈਗਾ। ਮਤਲਬ ਇੱਕ ਬੰਦੇ ਨੂੰ ਜਿਸ ਜਗ੍ਹਾ ਤੇ ਰੋਕ ਦਿੱਤਾ ਜਾਂਦਾ ਨਾ, ਤੇ ਸ਼ਾਇਦ ਅੱਜ ਐਡਾ ਵੱਡਾ ਪਹਾੜ ਨਾ ਬਣਦਾ। ਨਾ ਰੋਕਣਾ, ਕਮਜ਼ੋਰ ਸਿਸਟਮ ਦਾ ਪਾਰਟ ਬਣਨਾ, ਇਹ ਇੱਕ ਬੁਰਾਈਆਂ ਨੇ ਜਿਸ ਨੂੰ ਦੂਰ ਕਰਨ ਦੀ ਲੋੜ ਹੈ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਜੋ ਇਸ ਵਕਤ ਚਰਚਾ ਦੇ ਦੋ ਵੱਡੇ ਮਾਮਲੇ ਸਾਹਮਣੇ ਆਏ ਨੇ। ਇੱਕ ਤਾਂ ਬਟਾਲਾ ਦੇ ਵਿੱਚ ਐਸਡੀਐਮ ਦਾ ਮਾਮਲਾ ਹੈ, ਜਿੱਥੇ ਵਿਜੀਲੈਂਸ ਦੀ ਰੇਡ ਹੋਈ, ਤਾਂ ਦੂਜਾ ਏਡੀਸੀ ਚਾਰੂ ਮੀਤਾ ਦਾ ਮਾਮਲਾ। ਤਾਂ ਦੋਨਾਂ ਮਾਮਲਿਆਂ ਦੇ ਵਿੱਚ ਸਵਾਲ ਇਹੀ ਖੜਾ ਹੁੰਦਾ ਹੈ ਕਿ ਸਿਸਟਮ ਕਿੱਥੋਂ ਤੱਕ ਜਿਹੜਾ ਸਾਫ਼ ਚੱਲ ਰਿਹਾ ਹੈ, ਸਿਸਟਮ ਦੇ ਉੱਤੇ ਹੀ ਜਿਹੜੇ ਸੱਚਾਈ ਦੇ ਵੱਡੇ ਇਮਤਿਹਾਨ ਜਿਹੜੇ ਨੇ ਉਹ ਖੜੇ ਕੀਤੇ ਨੇ। ਤਾਂ ਲੋਕ ਜਿਹੜੇ ਨੇ ਉਹ ਸਿਸਟਮ ਤੋਂ ਕਿਸ ਤਰ੍ਹਾਂ ਬੇਖਬਰ ਨੇ, ਕਿਸ ਤਰ੍ਹਾਂ ਪ੍ਰਸ਼ਾਸਨਿਕ ਢਾਂਚਾ ਜਿਹੜਾ ਹੈ ਉਹ ਪੰਜਾਬ ਦਾ ਹਿੱਲਿਆ ਹੋਇਆ ਹੈ, ਹਰ ਪਾਸੇ ਜਿਹੜਾ ਕਰਪਸ਼ਨ ਚੱਲ ਰਹੀ ਹੈ। ਤਾਂ ਸਰਕਾਰ ਦੇ ਵੱਲੋਂ ਜਿਹੜੇ ਕਾਰਵਾਈਆਂ ਤਾਂ ਕੀਤੀਆਂ ਜਾ ਰਹੀਆਂ ਨੇ, ਲੇਕਿਨ ਸਿਸਟਮ ਨੂੰ ਜਿਹੜਾ ਹੈ ਉਹ ਬਦਲਾਅ ਜਿਹੜਾ ਹੈ ਉਹ ਨਹੀਂ ਕੀਤਾ ਜਾ ਰਿਹਾ। ਤਾਂ ਇਸ ਦੇ ਬਾਰੇ ਹੀ ਅੱਜ ਚਰਚਾ ਕੀਤੀ ਹੈ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਆਮ ਜਨਤਾ ਦੀ ਜਿਹੜੀ ਰਾਏ ਉਹ ਬਹੁਤ ਜ਼ਰੂਰੀ ਹੁੰਦੀ ਹੈ। ਤਾਂ ਤੁਹਾਡੀ ਇਸ ਮਾਮਲੇ ਦੇ ਵਿੱਚ ਕੀ ਰਾਏ ਹੈ ਕਿ ਕਿਸ ਤਰ੍ਹਾਂ ਜੋ ਇਹ ਵਿਜੀਲੈਂਸ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਇਹ ਕਿੰਨਾ ਕੁ ਪੱਧਰ ਤੱਕ ਠੀਕ ਨੇ, ਤਾਂ ਕੀ ਇਹ ਪ੍ਰਸ਼ਾਸਨਿਕ ਢਾਂਚੇ ਦੇ ਵਿੱਚ ਬਦਲਾਅ ਕਰ ਰਹੀਆਂ ਨੇ ਜਾਂ ਨਹੀਂ? ਆਪਣੀ ਰਾਏ ਸਾਨੂੰ ਜ਼ਰੂਰ ਦੱਸੋ।